ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਸੀ ਤੇ ਅੱਜ ਆਪਾਂ ਬਣਾਉਣ ਲੱਗੇ ਸੀਗੇ ਪਾਲਕ ਵਾਲੇ ਪਕੌੜੇ, ਕਿਉਂਕਿ ਅੱਜ ਮੀਂਹ ਪੈਂਦਾ ਪਿਆ ਸੀ। ਇਹਦੇ ਵਾਸਤੇ ਆਪਾਂ ਥੋੜ੍ਹੀ ਜਿਹੀ ਪਾਲਕ ਲਈ ਹੋਈ ਆ, ਉਹਦੇ ਵਿੱਚ ਇੱਕ ਪਿਆਜ਼ ਕੱਟਿਆ ਹੋਇਆ ਵਾ। ਜੇਕਰ ਤੁਹਾਨੂੰ ਪਸੰਦ ਆ ਤੁਸੀਂ ਪਾ ਸਕਦੇ, ਨਹੀਂ ਤੇ ਹੈ ਨਾ ਰਹਿਣ ਵੀ ਦੇ ਸਕਦੇ ਹੋ। ਤੇ ਦੋ ਵਿੱਚ ਆਪਾਂ ਹਰੀਆਂ ਮਿਰਚਾਂ ਕੱਟ ਕੇ ਪਾ ਲਈਆਂ ਵਾ ਤੇ ਹੁਣ ਆਪਾਂ ਇਹਦੇ ਵਿੱਚ ਵੇਸਣ ਪਾਵਾਂਗੇ। ਇੱਧਰ ਆਪਣਾ ਤੇਲ ਗਰਮ ਹੋਣ ਲੱਗ ਗਿਆ ਵਾ। ਤੇ ਹੁਣ ਆਪਾਂ ਇਹਦੇ 'ਚ ਮੋਟਾ ਮਸਾਲਾ ਪਾਵਾਂਗੇ। ਸਾਬਤ ਮਸਾਲਾ ਕਈ ਬੋਲਦੇ, ਮੈਂ ਤਾਂ ਵੈਸੇ ਇਹਨੂੰ ਮੋਟਾ ਮਸਾਲਾ ਹੀ ਕਹਿੰਦੀ ਹੁੰਦੀ ਹਾਂ। ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਵਾ। ਤੇ ਹੁਣ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਲੂਣ ਤੇ ਮਿਰਚ ਪਾਵਾਂਗੇ। ਇਹ ਥੋੜ੍ਹੇ ਕਰਾਰੇ ਹੀ ਸਵਾਦ ਲੱਗਦੇ ਆ ਪਾਲਕ ਵਾਲੇ, ਵੈਸੇ ਹੀ ਪਾਲਕ ਵਾਲੇ ਤਾਂ ਕਰਾਰੇ ਬਣ ਜਾਂਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੱਟੀ ਲੱਸੀ। ਤੁਸੀਂ ਇਹਨੂੰ ਖੱਟਾਪਨ ਦੇਣ, ਵੈਸੇ ਤਾਂ ਲੱਸੀ ਨਾਲ ਬਹੁਤ ਵਧੀਆ ਬਣਦੇ ਆ, ਪੋਲੇ ਪੋਲੇ ਹੋ ਜਾਂਦੇ ਆ। ਜੇਕਰ ਤੁਹਾਡੇ ਕੋਲ ਨਹੀਂ ਹੈਗੀ ਲੱਸੀ, ਤੁਸੀਂ ਦਹੀਂ ਵੀ ਪਾ ਸਕਦੇ ਹੋ। ਤੇ ਜੇਕਰ ਦਹੀਂ ਵੀ ਨਹੀਂ ਹੈਗਾ ਤੁਹਾਡੇ ਕੋਲ, ਤੇ ਤੁਸੀਂ ਪਾਣੀ 'ਚ ਇਹਨੂੰ ਘੋਲ ਕੇ ਤੇ ਇਹਦੇ ਵਿੱਚ ਤੁਸੀਂ ਬਾਅਦ ਵਿੱਚ ਨਿੰਬੂ ਪਾ ਸਕਦੇ ਹੋ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਤੇਲ ਆਪਣਾ ਹੋ ਚੁੱਕਿਆ ਵਾ ਗਰਮ, ਤੁਸੀਂ ਵੇਖ ਹੀ ਸਕਦੇ ਹੋ। ਹੁਣ ਆਪਾਂ ਥੋੜ੍ਹਾ ਜਿਹਾ ਵੇਸਣ ਪਾ ਕੇ ਦੇਖਾਂਗੇ।
ਲਓ ਜੀ, ਕੁਛ ਕੁ ਆਪਣੇ ਬਣ ਚੁੱਕੇ ਆ ਤੇ ਬਾਕੀਆਂ ਦਾ ਆਪਾਂ ਪਾਸਾ ਚੇਂਜ ਕਰ ਦਿੱਤਾ ਵਾ। ਜੇਕਰ ਤੁਸੀਂ ਇਹਨਾਂ ਨੂੰ ਦੁਬਾਰਾ ਵਾਰ ਪੱਕੇ ਕਰਨਾ ਚਾਹੁੰਦੇ ਤਾਂ ਫਿਰ ਤੁਸੀਂ ਇਹਨਾਂ ਨੂੰ ਇਸ ਤਰੀਕੇ ਦੇ ਕੱਢ ਕੇ ਤੇ ਸਾਈਡ 'ਤੇ ਰੱਖ ਸਕਦੇ ਹੋ ਤੇ ਦੁਬਾਰਾ ਪੱਕੇ ਕਰ ਸਕਦੇ ਹੋ। ਜੇ ਤੁਸੀਂ ਇੱਕੇ ਵਾਰੀ ਹੈ ਨਾ ਬਣਾਉਣੇ ਆ ਤੇ ਫਿਰ ਤੁਸੀਂ ਇਹਨਾਂ ਨੂੰ ਪੱਕੇ ਕਰਕੇ ਹੀ ਬਾਹਰ ਕੱਢਣਾ ਵਾ। ਲਓ ਜੀ, ਆਪਣੇ ਪਕੌੜੇ ਬਣ ਕੇ ਹੋ ਚੁੱਕੇ ਆ ਰੈਡੀ। ਬਾਕੀ ਤਾਂ ਖਾ ਲਏ ਬੱਚਿਆਂ ਨੇ ਤੇ ਇੱਧਰ ਆਪਾਂ ਇਹ ਹਰੀ ਚਟਨੀ ਬਣਾਈ ਸੀਗੀ ਤੇ ਨਾਲ ਪਕੌੜੇ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ ਤੇ ਹਰੀ ਚਟਨੀ ਵਾਲੀ ਰੈਸਪੀ ਆਪਣੇ ਚੈਨਲ 'ਤੇ ਤੁਹਾਨੂੰ ਮਿਲ ਜੂਗੀ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਵੀ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।